ਮੰਮੀ, ਮੈਨੂੰ ਪਿੰਦਰ ਕਹਿਣ ਡਏ ਸੀ, ਇੱਕ ਦਿਨ ਦੱਸਣ ਡਏ ਸੀ, ਤੁਸੀਂ ਆਂਹਦੇ ਹੋ ਵੀ 2 ਕਿੱਲੇ ਪੈਲੀ ਤੁਹਾਡੇ ਨਾਂ ਵੱਧ ਲਵਾ ਦਿੰਦੀ ਆ, ਤੇ ਅਸੀਂ ਨਹੀਂ ਇਹੋ ਜਿਹਾ ਕੋਈ ਵੀ ਕੰਮ ਕਰਨਾ ਹੈਗਾ। ਤੁਸੀਂ ਨਾ ਸਾਡੀ ਬਹੁਤੀ ਫਿਕਰ ਨਾ ਕਰਿਆ ਕਰੋ।
ਇਹ ਮੁੰਡੇ ਦਾ ਵੀ ਕੋਈ ਹਾਲ ਨਹੀਂ। ਮੈਂ ਤੇ ਉਹਦੇ ਨਾਲ ਸੁਭਾਅ ਗੱਲ ਕੀਤੀ ਸੀ ਵੀ ਚੱਲ ਪੁੱਤਰ, ਤੂੰ ਘਰ ਕੰਮ ਕਰਨਾ ਵਾ ਤੇ ਤੇਰੇ ਨਾਂ 2 ਕਿੱਲੇ ਲਵਾ ਦਿੰਨੇ ਆਂ, ਤੇ ਕੀ ਹੋ ਗਿਆ ਇਹਦੇ ਵਿੱਚ, ਕੀ ਗੁਨਾਹ ਵਾ ਮੇਰਾ?
ਮੰਮੀ, ਗੁਨਾਹ ਤੇ ਤੁਹਾਡਾ ਕੋਈ ਨਹੀਂ ਆ, ਤੁਸੀਂ ਸੋਚਿਆ ਤੇ ਸਾਡਾ ਚੰਗਾ ਹੀ ਆ, ਪਰ ਅਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ। ਮੁੜ ਕੇ ਸਾਰੀ ਉਮਰ ਦੀਆਂ ਗੱਲਾਂ ਹੀ ਸੁਣਨ ਨੂੰ ਮਿਲਣੀਆਂ ਨੇ ਵੀ ਭਰਾ ਨਾਲੋਂ 2 ਕਿੱਲੇ ਵੱਧ ਲਏ ਨੇ।
ਤੇ ਚੱਲ ਮੇਰੇ ਪੁੱਤਰ, ਉਹ ਗੱਲ ਕੋਈ ਨਹੀਂ ਗੀ, ਉਹ ਦੋਵੇਂ ਜੀ ਨੌਕਰੀ ਕਰਦੇ ਤੇ ਫਿਰ ਕੀ, ਮਾਂ ਪਿਓ ਜਦੋਂ ਲਾਉਂਦਾ ਤੇ ਤੂੰ ਕਿਉਂ ਇੰਨੀ ਪਰੇਸ਼ਾਨ ਹੁੰਨੀ?
ਨਹੀਂ ਮੰਮੀ, ਏਦਾਂ ਨਾ ਚੰਗਿਆਂ ਨਹੀਂ ਲੱਗੀਦਾ। ਤੁਹਾਨੂੰ ਇਹੋ ਹੀ ਆ ਨਾ ਕਿ ਉਹ ਦੋਵੇਂ ਜੀ ਨੌਕਰੀ ਕਰਦੇ ਨੇ ਤੇ ਇਹ ਘਰ ਆ, ਤੇ ਮੈਂ ਸੋਚਣ ਡਈ ਮੈਂ ਵੀ ਕੋਈ ਕੰਮ ਕਰ ਲੈਂਦੀ ਆ।
ਤੂੰ ਕਿਹੜਾ ਕੰਮ ਕਰੇਂਗੀ?
ਮੰਮੀ, ਕੰਮ ਮੈਂ ਕਿਹੜਾ ਕਰਾਂਗੀ, ਜਿਹੜਾ ਮੈਨੂੰ ਆਉਂਦਾ ਵਾ। ਸਿਲਾਈ ਦਾ ਕੰਮ ਮੈਨੂੰ ਸਾਰਾ ਆਉਂਦਾ ਵਾ ਤੇ ਮੇਰਾ ਇਰਾਦਾ ਮੈਂ ਸ਼ਹਿਰ ਨਾ ਦੁਕਾਨ ਪਾ ਲੈਂਦੀ ਆ, ਨਾਲੇ ਕਿੰਨੀ ਸਵਾਈ ਲੈਂਦੀਆਂ ਨੇ ਤੇ ਮੈਂ ਦਿਹਾੜੀ ਤੇ ਦੋ ਸੂਟ ਵੀ ਸੀਤੇ ਨਾ ਤੇ 1000-1500 ਰੁਪਈਆ ਮੇਰਾ ਬਣ ਜਾਇਆ ਕਰਨਾ ਵਾ ਤੇ ਨਾਲ ਇੱਕ ਕੁੜੀ ਰੱਖ ਲਾਂਗੇ।
ਆਹੋ, ਗੱਲ ਤੇ ਤੇਰੀ ਠੀਕ ਐ। ਤੇ ਤੂੰ ਨਾ ਅਜੇ ਸ਼ਹਿਰ ਦਾ ਨਾ ਕਰ, ਪਹਿਲਾਂ ਤੂੰ ਘਰ ਦੇ ਵਿੱਚ, ਲੀੜੇ ਤੇ ਤੂੰ ਅੱਗੇ ਹੀ ਸਿਉਂਦੀ ਐ, ਤਾਈਆਂ ਚਾਚੀਆਂ ਤੇਰੀਆਂ ਵੇਖਾਂ ਸਿਉਂਦੀਆਂ ਹੀ ਨੇ, ਤੇ ਨਾਲੇ ਚੱਲ ਮੈਂ ਉਹਨਾਂ ਨੂੰ ਕਹਿ ਦਾਂਗੀ ਵੀ ਤੁਸੀਂ ਲੀੜੇ ਇਹਦੇ ਕੋਲੋਂ ਸਵਾਇਆ ਕਰੋ। ਹੌਲੀ ਹੌਲੀ ਜਦੋਂ ਸਿਉਂਏਗੀ ਨਾ, ਫਿਰ ਪਿੰਡ ਦੇ ਵਿੱਚ ਵੀ ਪਤਾ ਲੱਗ ਜੇਗਾ। ਜਿਹੜੀ ਵੀ ਕੋਈ ਭੈਣ ਮੈਨੂੰ ਮਿਲੇਗੀ ਤੇ ਮੈਂ ਆਖਾਂਗੀ ਵੀ ਨਵ ਕੱਪੜੇ ਸਿਉਂਦੀ ਐ ਤੇ ਤੁਸੀਂ ਇਹਦੇ ਕੋਲੋਂ ਸਵਾਇਆ ਕਰੋ। ਜਦੋਂ ਪਿੰਡ ਦੀਆਂ ਸਾਰੀਆਂ ਨੂੰ ਪਤਾ ਲੱਗ ਗਿਆ ਤੇ ਤੇਰੇ ਬਥੇਰੇ ਕੱਪੜੇ ਹੋ ਜਾਣੇ ਨੇ। ਅਜੇ ਨਾ ਤੂੰ ਸ਼ਹਿਰ ਵੱਲ ਧਿਆਨ ਦੇ, ਸ਼ਹਿਰ ਜਾਏਂਗੀ ਨਾ ਤੇ ਫਿਰ ਉੱਥੇ ਪਤਾ ਕਿੰਨਾ ਖਰਚਾ ਵਾ, ਰੋਜ਼ ਆਉਣਾ ਜਾਣਾ ਹੁੰਦਾ, ਤੇਲ ਹੀ ਨਹੀਂ ਧੀਏ ਮਾਣ।
ਚਲੋ ਮੰਮੀ, ਕੋਈ ਗੱਲ ਨਹੀਂ, ਠੀਕ ਹੈ। ਆਹ ਤੇ ਮੈਂ ਸੋਚਿਆ ਹੀ ਨਹੀਂ ਸੀ ਵੀ ਜੇ ਅਸੀਂ ਸਟਾਰਟਿੰਗ 'ਚ ਹੀ ਉੱਥੇ ਚੱਲ ਜਾਂਗੇ ਤੇ ਮੈਨੂੰ ਕੀ ਬਚਣਾ ਵਾ? ਸਾਰਾ ਖਰਚਾ ਤੇ ਮੇਰੇ ਉੱਥੇ ਲੱਗ ਜਾਣਾ ਵਾ, ਨਾਲੇ ਉੱਥੇ ਕਿਰਾਇਆ ਵੀ ਦੇਣਾ ਪੈਣਾ ਵਾ ਦੁਕਾਨ ਦਾ, ਮੈਂ ਕਿਹੜੀ ਜਾਂਦਿਆਂ ਆਪਣੀ ਲੈ ਲੈਣੀ ਆ।
ਉਹੀ ਤੇ ਮੈਂ ਆਖਿਆ, ਬਿਜਲੀ ਦਾ ਬਿੱਲ ਜੇ ਪੱਖਾ ਲੱਗੇਗਾ ਤਾਂ ਉੱਥੇ ਨਾ ਦੇਏਂਗੀ? ਤੇ ਨਾਲੇ ਜਿਹੜਾ ਸਵੇਰੇ ਜਾਣਾ, ਸ਼ਾਮਾਂ ਨੂੰ ਆਉਣਾ, ਉਹ ਵੀ ਤੇਲ ਦਾ ਖਰਚਾ ਐ। ਪਹਿਲਾਂ ਤੂੰ ਹੌਲੀ ਹੌਲੀ ਘਰ ਦੇ ਵਿੱਚ ਇਹ ਕੰਮ ਸ਼ੁਰੂ ਕਰ ਤੇ ਬਾਅਦ ਚ ਫਿਰ ਸੋਚ ਲਾਂਗੇ।
ਆਹੋ, ਕੋਈ ਨਹੀਂ ਮੰਮੀ, ਜਦੋਂ ਮੇਰੇ ਗਾਹਕ ਸਾਰੇ ਪੱਕੇ ਹੋ ਜਾਣਗੇ ਨਾ, ਤੇ ਫਿਰ ਸ਼ਹਿਰ 'ਚ ਦੁਕਾਨ ਪਾ ਲਾਂਗੇ। ਸ਼ਹਿਰ 'ਚ ਇਹ ਕਿ ਵਾਧਾ ਹੁੰਦਾ ਨਾ, ਫਿਰ ਸ਼ਹਿਰ ਦੇ ਲੋਕ ਵੀ ਸਵਾ ਸਵੂ ਲੈਂਦੇ ਆ।
ਆਹੋ, ਨਾਲੇ ਚੰਗੀ ਆਂਹਦੇ ਨਾ, ਜਦੋਂ ਕੁੜੀਆਂ ਦੀ ਚੰਗੀ ਸਿਲਾਈ ਹੋਏ ਤੇ ਫਿਰ ਪਸੰਦ ਵੀ ਤੇ ਲੋਕੀ ਕਰਦੇ ਹੀ ਨੇ ਨਾ। ਹਾਂਜੀ। ਤੇ ਤੂੰ ਪਹਿਲਾਂ ਇਹ ਕਰ ਵੀ ਪਹਿਲਾਂ ਘਰ ਦੇ ਵਿੱਚ ਸ਼ੁਰੂ ਕਰ ਇਹ ਕੰਮ, ਫਿਰ ਹੌਲੀ ਹੌਲੀ ਨਾ ਤੇਰਾ ਸੋਚਾਂਗੇ ਸ਼ਹਿਰ ਦਾ ਵੀ।
ਚਲੋ ਕੋਈ ਗੱਲ ਨਹੀਂ, ਠੀਕ ਹੈ। ਮੈਂ ਤੇ ਤੁਹਾਡੇ ਨਾਲ ਇਹੋ ਸਲਾਹ ਕਰਨੀ ਸੀ ਕਿ ਮੇਰਾ ਇਰਾਦਾ ਮੈਂ ਵੀ ਇਹ ਕੰਮ ਕਰ ਲੈਂਦੀ ਆ, ਨਾਲੇ ਤੁਹਾਡੀ ਵੀ ਟੈਨਸ਼ਨ ਮੁੱਕ ਜੂਗੀ ਵੀ ਉਹ ਦੋਵੇਂ ਜੀ ਕਮਾਈ ਕਰਦੇ ਆ ਤੇ ਇਹ ਘਰ ਬੈਠੇ ਨੇ, ਤੇ ਪਿੰਦਰ ਨੇ ਪੈਲੀ ਦਾ ਕਰੀ ਜਾਇਆ ਕਰਨਾ ਵਾ ਤੇ ਮੈਂ ਨਾਲ ਸਵਾਈ ਕਰੀ ਜਾਵਾਂਗੀ।
ਆਹੋ, ਚੱਲ ਨਾਲ ਧੀਏ, ਮੈਂ ਕੀ ਸੋਚਣਾ, ਮਾਲਕ ਤੁਹਾਡਾ ਸੋਚੇ। ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ, ਮਾਪਿਆਂ ਨੂੰ ਸੋਚਣਾ ਵੀ ਪੈਂਦਾ ਹੀ ਹੈ।
ਆਹੋ।
ਤੇ ਚੱਲ ਤੂੰ ਆਹ ਵਾਹਵਾ ਮੱਤ ਸਿੱਖ ਲਈ, ਤੈਨੂੰ ਪਤਾ ਤੇ ਹੈ ਹੀ ਵੀ ਕੱਪੜੇ ਮੈਂ ਅੱਗੇ ਹੀ ਸਿਉਂਨੀ ਆ। ਤੇ ਹੌਲੀ ਹੌਲੀ ਪਿੰਡ ਦੇ ਵੀ ਇਕੱਠੇ ਕਰ ਲਾਂਗੀਆਂ ਤੇ ਨਾਲੇ ਆਪੇ ਇੱਥੋਂ ਦੀ ਸ਼ੋਅ ਬਣ ਜੇਗੀ, ਫਿਰ ਸ਼ਹਿਰ 'ਚ ਵੀ ਚਲੀ ਜਾਈਂ। ਬੇਸ਼ੱਕ ਤੂੰ ਦੁਕਾਨ ਲੈ ਲਈਂ।
ਠੀਕ ਹੈ, ਕੋਈ ਗੱਲ ਨਹੀਂ।
ਆਹੋ, ਚੱਲ ਜਾ ਕੰਮ ਕਰ ਜਾ ਕੇ ਆਪਣਾ। ਕਿੱਡੀ ਮੇਰੀ ਧੀ ਸਿਆਣੀ ਏ, ਵੇਖ ਲੈ, ਮੈਂ ਪਿੰਦਰ ਨਾਲ ਸੁਭਾਉਕੀ ਗੱਲ ਕੀਤੀ ਸੀ ਤੇ ਉਹਨੇ ਇਹਨੂੰ ਦੱਸ ਦਿੱਤਾ ਹੋਣਾ ਏ ਤੇ ਉਹਨੇ ਅੱਗੋਂ ਵੇਖ ਲੈ ਹੋਰ ਸਕੀਮ ਲਾ ਲਈ ਏ ਵੀ ਮੰਮੀ, ਮੈਂ ਵੀ ਤੇ ਸਿਲਾਈ ਕਰਨੀ ਏ ਨਾ। ਚਲੋ, ਤੁਹਾਡੀ ਮਾਲਕ ਬਾਂਹ ਫੜੇ ਧੀਏ।
ਲਵ, ਚਾਹ ਪੀ ਲਈ ਹੈ?
ਹਾਂਜੀ ਮੰਮੀ, ਪੀ ਲਈ ਹੈ।
ਤੇ ਅੱਜ ਗਿਆ ਨਹੀਂ ਡਿਊਟੀ ਤੇ?
ਮੰਮੀ, ਤੈਨੂੰ ਪਤਾ ਨਹੀਂ ਅੱਜ ਐਤਵਾਰ ਆ? ਛੁੱਟੀ ਅੱਜ।
ਮੈਨੂੰ ਚੇਤਾ ਹੀ ਨਹੀਂ ਵੀ ਅੱਜ ਐਤਵਾਰ ਹੈ।
ਹਾਂਜੀ ਹਾਂਜੀ, ਉਹ ਮੈਂ ਚੱਲ ਵਿਹਲਾ 10 ਮਿੰਟ, ਕੰਮ ਜਿਹਾ ਹੋਇਆ ਸੀ ਵਾਹਵਾ ਜਮਾ, ਤੇ ਮੈਂ ਚੱਲ ਲਾ ਲੈਂਦੇ ਆ ਘੜੀ। ਉਹ ਫਿਰ ਇਹ ਆ ਵੀ ਸੋਮਵਾਰ ਕੰਮ ਸੌਖਾ ਹੋ ਜਾਂਦਾ ਯਾਰ।
ਆਹੋ, ਇਹ ਤਾਂ ਗੱਲ ਹੈਗੀ।
ਹਾਂਜੀ ਹਾਂਜੀ।
ਤੇ ਲਵ, ਮੈਂ ਇੱਕ ਤੇਰੇ ਨਾਲ ਨਾ ਗੱਲ ਕਰਨੀ ਹੈ।
ਦੱਸੋ ਮੰਮੀ, ਕਰੋ ਹੁਕਮ।
ਇਹ ਆ ਵੀ ਆਪਾਂ ਹੁਣ ਰਲ ਮਿਲ ਕੇ ਨਾ ਤੇ ਇੱਕ ਸਲਾਹ ਕਰੀਏ ਵੀ ਥੋੜਾ ਜਿਹਾ ਥਾਂ ਲੈ ਲਈਏ ਸ਼ਹਿਰ।
ਥਾਂ ਮੰਮੀ ਆਪਾਂ ਕੀ ਕਰਨਾ ਥਾਂ ਤੇ, ਸਾਡੇ ਕੋਲ ਅੱਗੇ ਘਰ ਕਿਹੜਾ ਥੋੜਾ ਵਾ, ਹਵੇਲੀ ਵਾਲਾ ਵੀ ਸਾਡੇ ਕੋਲ ਕਨਾਲ ਥਾਂ ਪਿਆ ਵਾ, ਤੇ ਹੋਰ ਥਾਂ ਕਿੰਨੇ ਕੁ ਲਈ ਜਾਣੇ ਆ?
ਮੇਰੀ ਪੁੱਤ ਗੱਲ ਤੇ ਸੁਣ ਲੈ।
ਹਾਂਜੀ ਹਾਂਜੀ।
ਮੈਂ ਕਿਹਾ ਇਸ ਕਰਕੇ ਲਈਏ ਥੋੜਾ ਜਿਹਾ।
ਹਾਂਜੀ।
ਵੀ ਦੁਕਾਨ ਪਾਉਣੀ ਹੈ ਇੱਕ, ਤੇ ਚੱਲ ਨਵ ਨਾ ਕੱਪੜੇ ਤੇ ਤੈਨੂੰ ਪਤਾ ਸਿਉਂਦੀ ਹੈ।
ਦੁਕਾਨ ਪਾਉਣੀ?
ਆਹੋ, ਤੇ ਕੱਪੜੇ ਤੇ ਸਿਉਂਦੀ, ਤੈਨੂੰ ਪਤਾ ਹੀ ਪਿੰਡ ਚੋਂ ਬਥੇਰੇ ਕੱਪੜੇ ਆਉਂਦੇ ਨੇ।
ਹਾਂਜੀ।
ਚੱਲ ਜਰਾ ਸ਼ਹਿਰ ਦੁਕਾਨ ਪਾ ਲੇਗੀ ਤੇ ਤੈਨੂੰ ਪਤਾ ਹੀ ਹੈ ਫਿਰ ਸ਼ਹਿਰ ਦੇ ਗਾਹਕਾਂ ਦਾ, ਅੱਜ ਕੱਲ ਸਵਾਈ ਵੀ ਬਥੇਰੀ ਹੈ।
ਮੰਮੀ, ਇੱਕ ਗੱਲ ਦੱਸਾਂ ਵੈਸੇ, ਮੈਨੂੰ ਨਾ ਇਹ ਗੱਲ ਠੀਕ ਜਿਹੀ ਨਹੀਂ ਲੱਗਣ ਡਈ ਹੈਗੀ। ਇਹਨਾਂ ਕੀ ਕਰਨਾ ਜਾ ਕੇ ਉੱਥੇ, ਵਧੀਆ ਤੇ ਆਪਣਾ ਕੰਮ ਚੱਲਣ ਡਿਆ ਵਾ। ਤੇ ਨਾਲੇ ਵੇਖੋ ਹੁਣ ਆਪਾਂ ਵੀ ਦੋਵੇਂ ਜੀ ਚੱਲ ਜਾਂਦੇ ਆ ਤੇ ਤੁਸੀਂ ਬਜ਼ੁਰਗ ਇਕੱਲੇ ਘਰ ਹੁੰਦੇ ਜੇ, ਤੇ ਤੁਹਾਡੀ ਵੀ ਦੇਖ ਰੇਖ ਚਾਹੀਦੀ ਆ ਤੇ ਘਰ ਦਾ ਵੀ ਕੋਈ ਕੰਮ ਵੇਖਣ ਵਾਲਾ ਚਾਹੀਦਾ ਵਾ। ਇਹ ਥੋੜਾ ਵੀ ਹੁਣ ਸਾਰੇ ਜੀ ਬਾਹਰ ਨੇ ਤੇ ਘਰ ਜਾਲੇ ਲੱਗੇ ਆ ਤੇ ਖਲਾਰਾ ਪਿਆ, ਕੋਈ ਆਊਗਾ ਤੇ ਕੀ ਕਹੂਗਾ? ਤੇ ਜੇ ਫਿਰ ਵੀ ਚਲੋ ਠੀਕ ਆ, ਕਰਨਾ ਹੀ ਆ, ਸ਼ੌਂਕ ਹੀ ਆ, ਤੇ ਕਿਰਾਏ ਤੇ ਕੋਈ ਦੁਕਾਨ ਮੈਂ ਵੇਚ ਦੇਣਾ, ਉੱਥੇ ਸ਼ਹਿਰ ਲੈ ਲੈਣਗੇ ਆਪੇ ਹੀ।
ਮੇਰੀ ਸੁਣ ਗੱਲ ਪੁੱਤ, ਜੇ ਕਿਰਾਏ ਤੇ ਦੁਕਾਨ ਲਈ ਫਿਰ ਤੇ ਕਿਰਾਇਆ ਦੇਣ ਜੋਗਾ ਰਹਾਂਗੇ, ਕੁਝ ਤੇਲ ਦੇ ਵਿੱਚ ਪੈਸੇ ਫੂਕੇ ਜਾਣਗੇ ਤੇ ਕੁਝ ਕਿਰਾਇਆ ਦਿੱਤਾ ਜਾਏਗਾ।
ਉਹ ਮੰਮੀ, ਆਪੇ ਹੌਲੀ ਹੌਲੀ ਮੁੜ ਕੇ ਬਚਣ ਡੈ ਪੈਂਦੇ ਹੁੰਦੇ ਆ ਇਹਨਾਂ ਕੰਮਾਂ 'ਚ।
ਮੈਂ ਤੇ ਆਹਨੀ ਵੀ ਆਪਣਾ ਹੀ ਥਾਂ ਲੈ ਲਈਏ ਤੇ ਫੇਰ ਹੈ।
ਆਪਣਾ ਥਾਂ?
ਕਿਹੜੀ ਗੱਲ ਕਰਨ ਦੇ? ਥਾਂ ਕਿੱਥੇ ਲੈਣਾ? ਪਲਾਟ ਲੈਣਾ?
ਆ ਲੈਣੀ ਆ, ਮੰਮੀ ਕਹਿਣ ਡੇ ਉਹ ਦੁਕਾਨ ਭਾਬੀ ਦੇ ਸਵਾਈ ਸੂਈ ਕਰਦੇ ਆ ਨਾ, ਤੇ ਇਹਨਾਂ ਦਾ ਇਰਾਦਾ ਵਾ ਵੀ ਉਹਨਾਂ ਨੂੰ ਸ਼ਹਿਰ ਜਿਹੜੀ ਆ ਦੁਕਾਨ ਲੈ ਦਈਏ ਆਪਾਂ।
ਦੀਦੀ ਕਦੋਂ ਕੁ ਦੀ ਸਵਾਈ ਕਰਦੇ ਮੰਮੀ? ਮੈਨੂੰ ਤਾਂ ਪਤਾ ਹੀ ਨਹੀਂ।
ਨਹੀਂ, ਸਵਾਈ ਤੇ ਕਰਦੀ ਹੈ ਉਹ। ਇਹ ਆ ਵੀ ਪਿੰਡ ਦੇ ਬਥੇਰੇ ਕੱਪੜੇ ਆ ਹੋ ਜਾਂਦੇ ਨੇ, ਤੂੰ ਤੇ ਫਿਰ ਜਾਨੀ ਆਪਣੀ ਡਿਊਟੀ ਤੇ, ਤੈਨੂੰ ਕੀ ਪਤਾ ਵਾ। ਤੇ ਉਹ ਆਪਣਾ ਘਰ ਬਥੇਰੇ ਸੂਟ ਸਿਉਂ ਲੈਂਦੀ ਹੈ, ਤੇ ਮੈਂ ਕਿਹਾ ਚੱਲ ਇੱਥੇ ਦੀ ਸਵਾਈ ਹੋਰ ਹੈ ਤੇ ਸ਼ਹਿਰ ਪਾਏਗੀ ਤੇ ਹੋਰ ਗੱਲ ਵਾ, ਤੇ ਨਾਲੇ ਉਹ ਜੇ ਆਪਣੀ ਜਗ੍ਹਾ ਲਈ ਹੋਏਗੀ ਤੇ ਆਪਣੀ ਦੁਕਾਨ ਬਣ ਜਾਏਗੀ।
ਮੰਮੀ, ਵੈਸੇ ਰੋਜ਼ ਜਾਇਆ ਕਿੱਦਾਂ ਕਰਨਗੇ? ਵੈਸੇ ਔਖਾ ਜਿਹਾ ਇਹਨਾਂ ਦਾ ਹੋਣਾ ਵਾ। ਕਿੱਦਾਂ ਜਾਇਆ ਕਰਨਗੇ? ਪਹਿਲਾਂ ਸਵੇਰੇ ਨੱਠਦੇ ਭੱਜਦੇ ਜਾਇਆ ਕਰਨਗੇ, ਫਿਰ ਸ਼ਾਮਾਂ ਨੂੰ ਆਇਆ ਕਰਨਗੇ, ਜਾਂ ਪਿੰਦਰ ਨੂੰ ਬੰਦਸ਼ ਪੈ ਜਾਣੀ ਹੈ, ਫਿਰ ਪੈਲੀ ਬੰਨਾ ਕੌਣ ਵੇਖੇਗਾ? ਮੈਂ ਤਾਂ ਨਾ ਨਹੀਂ ਸੂਤ ਗੱਲ ਆਉਂਦੀ ਜਿਹੜੀ ਤੁਸੀਂ ਕਹਿੰਦੇ ਜੇ।
ਉਹ ਚੱਲ ਪੁੱਤ, ਮੇਰੀ ਗੱਲ ਸੁਣ, ਜੇ ਉਹਨੂੰ ਸ਼ੌਂਕ ਹੈ ਤੇ ਕਰ ਲੈਣ ਦੇ, ਆਪਣੀ ਲੋੜ ਨੂੰ ਸਾਰੇ ਕੰਮ ਕਰ ਲੈਂਦੀਆਂ ਹੁੰਦੀਆਂ। ਤੇ ਨਾਲੇ ਰਹੀ ਗੱਲ ਜਾਣ ਦੀ, ਉਹਨੂੰ ਨਾ ਮਾੜੀ ਮੋਟੀ ਸਕੂਟਰੀ ਲੈ ਦਾਂਗੇ, ਉਹਨੂੰ ਜਾਚ ਹੈਗੀ ਹੈ।
ਮੰਮੀ, ਸਕੂਟਰੀ? ਜਦੋਂ ਮੈਂ ਸਕੂਟਰੀ ਕਿਹਾ, ਮੈਨੂੰ ਤਾਂ ਕਿਸੇ ਨੇ ਲੈ ਕੇ ਨਹੀਂ ਦਿੱਤੀ। ਚਲੋ ਉਹ ਵੀ ਗੱਲ ਤੁਸੀਂ ਛੱਡੋ, ਕੋਈ ਗੱਲ ਨਹੀਂ ਲੈ ਦਿਓ, ਪਰ 6-7 ਲੱਖ ਰੁਪਇਆ ਲਾਵਾਂਗੇ ਤੇ ਫੇਰ ਹੀ ਦੁਕਾਨ ਲਾਵਾਂਗੇ।
ਮੰਮੀ, ਗੱਲ ਤੇ ਵੈਸੇ ਗੁਰਲੀਨ ਦੀ ਠੀਕ ਜੇ, ਮੰਨੋ ਨਾ ਮੰਨੋ। ਇੰਨੇ ਪੈਸੇ ਲਾਉਣ ਦਾ ਕੀ ਫਾਇਦਾ? ਉਹੀ ਕੋਈ ਘਰ ਦੀ ਚੀਜ਼ ਲੈਂਦੇ ਆ ਜਾਂ ਕੋਈ ਮਰਲਾ ਲਾਗੇ ਲੱਗਦਾ ਕੋਈ ਹੋਰ ਲੈਂਦੇ ਆ। ਇਹ ਕੰਮ 'ਚ ਕੀ ਕੋਈ ਫਾਇਦਾ ਨਹੀਂ ਹੈਗਾ, ਸੂਟਾਂ ਸਾਟਾਂ 'ਚ ਕੀ ਬਣਨਾ ਵਾ ਇੰਨਾ।
ਨਾਲ ਮੰਮੀ, ਇੰਨੇ ਪੈਸੇ ਲਾਉਣੇ ਕਿੱਥੋਂ ਆ?
ਚਲ ਕੋਈ ਨਹੀਂ, 2-3 ਲੱਖ ਅਸੀਂ ਦਿਆਂਗੇ ਤੁਹਾਨੂੰ, ਤੇ ਅਸਕਰ ਤੈਨੂੰ ਵੀ ਤੇ ਨੌਕਰੀ ਦਵਾਈ ਸੀ ਨਾ, ਪੈਸੇ ਦੇ ਕੇ ਤੇ 2-4 ਲੱਖ ਤੂੰ ਵੀ ਲਾ ਦੀ ਹਾਂ, ਫਿਰ ਕੀ ਹੈ? ਜੇ ਉਹਨੂੰ ਸ਼ੌਂਕ ਹੈ ਤਾਂ ਉਹਦਾ ਪੂਰਾ ਹੋ ਜਾਏਗਾ।
ਮੰਮੀ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਇਹ ਆ ਵੀ ਵੇਖ ਲਓ, ਬਾਕੀ ਮੈਂ ਕੀ ਕਹਿ ਸਕਦਾ ਇਹਦੇ ਬਾਰੇ। ਮੈਂ ਤਾਂ ਇਹਨਾਂ ਵੀ ਅਜੇ ਵੀ ਸੋਚ ਲਓ।
ਨਹੀਂ, ਸੋਚਿਆ ਹੀ ਹੈ।
ਇੰਨੇ ਪੈਸੇ ਲਾ ਦਈਏ, 5 ਰੁਪਈਆਂ ਦੀ ਆ, ਲਾ ਕੇ ਤੇ ਕੱਲ ਨੂੰ ਕੰਮ ਚੱਲੇ ਨਾ, ਤੇ ਫਿਰ ਕੀ ਕਰਾਂਗੇ? ਉਹ ਦੁਕਾਨ ਨੂੰ ਉੱਥੇ ਉਦਾਂ ਹੀ ਜਿੰਦਰਾ ਮਾਰ ਛੱਡਾਂਗੇ।
ਕੋਈ ਗੱਲ ਨਹੀਂ, ਉਹਦੇ ਵਾਹਿਗੁਰੂ ਦੇ ਹੱਥ ਵੈ, ਤੇ ਜੇ ਬੰਦੇ ਨੂੰ ਸ਼ੌਂਕ ਹੋਏ ਤਾਂ ਉਹ ਵੀ ਪੂਰਾ ਕਰਨਾ ਚਾਹੀਦਾ। ਇੱਕ ਵਾਰੀ ਚੱਲ ਜੇ ਦੁਕਾਨ ਤੇ ਫੇਰ ਕੋਈ ਨਹੀਂ ਹੁੰਦਾ, ਫੇਰ ਮਹਾਰਾਜ ਦੀ ਕਿਰਪਾ ਨਾਲ ਬਥੇਰੇ ਹੋ ਜਾਂਦੇ ਨੇ।
ਮੰਮੀ, ਉਹ ਤੇ ਗੱਲ ਸਹੀ ਆ, ਪਰ ਮੈਂ ਇਹ ਆਨੀ ਆ ਵੀ ਜੇ ਕੰਮ ਕਰਨਾ ਨਾ ਤਾਂ ਆਪਣੇ ਸਿਰ ਤੇ ਦੁਕਾਨ ਲੈਣ ਹਾਂ, ਸਾਡੇ ਕੋਲ ਕਿਉਂ ਲੈਣੇ ਉਹਨਾਂ ਪੈਸੇ?
ਆਹ ਮੰਮੀ ਦੀ ਗੱਲ ਠੀਕ ਉਦਾਂ, ਥੋੜਾ ਆਪ ਕਰਨਾ ਕੰਜੂਸੀ ਤੇ ਆਪ ਜੋੜ ਜਾਮਾ ਕਰਕੇ ਤੇ ਜਾਂ ਪਿੰਦਰ ਫੜ ਫੁੜ ਲਵੇ ਕਿਸੇ ਕੋਲ ਤੇ ਕਰ ਲੈਣ। ਨਾਲੇ ਪਤਾ ਕੀ ਹੈ ਮੰਮੀ, ਇਹਨਾਂ ਨੂੰ ਵੀ ਸਮਝ ਆਊਗੀ, ਜਦੋਂ ਪਤਾ ਹੋਊਗਾ ਮਹੀਨੇ ਮਹੀਨੇ ਕਿਸੇ ਦੇ ਲਾਉਣੇ ਆ ਤੇ ਫਿਰ ਕੰਮ ਛੇਤੀ ਕਰਨਗੇ।
ਨਾਲੇ ਪੈਸੇ ਹੁਣੇ ਆ, ਏਡੀ ਗੱਲ ਥੋੜਾ ਪੈਸੇ ਹੁਣੇ ਨਹੀਂ ਆ।
ਲਵ, ਮੇਰੀ ਗੱਲ ਸੁਣ, ਤੂੰ ਬੜਾ ਸਿਆਣਾ ਵਾ, ਕਰਨ ਤੇ ਉਹ ਖੇਤੀਬਾੜੀ ਡਿਆ ਨਾ, ਤੇ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕੋਲ ਭਰਾ ਸਾਥ ਦੇ ਦੋਗੇ ਤੇ ਫਿਰ ਕੀ ਹੈ? ਜਦੋਂ ਅਸੀਂ ਦੇਣਾ ਤੇ ਫਿਰ ਤੁਹਾਨੂੰ ਦੇਣ ਦਾ ਕਾਹਦਾ ਡਰ?
ਉਹ ਨਹੀਂ ਨਹੀਂ ਮੰਮੀ, ਮੈਂ ਉਹ ਗੱਲ ਨਹੀਂ ਕਰਨ ਡਿਆ। ਉਦਾਂ ਇਹ ਵੀ ਮੈਂ ਕਰਾਂਗਾ ਜਿੰਨਾ ਹੋਏਗਾ, ਇਹ ਨਹੀਂ ਮੈਂ ਕਹਿੰਦਾ ਵੀ ਇਨਕਾਰ ਨਹੀਂ ਕਰਦਾ, ਮੈਂ ਕਰਾਂਗਾ ਜਿੰਨਾ ਹੋ ਸਕੇਗਾ। ਪਰ ਇਹ ਆ ਵੀ ਚਲੋ ਖੇਤੀਬਾੜੀ ਦਾ ਉਹਦੇ ਕੋਲ ਹੋਰ ਕੋਈ ਸ਼ਾਇਦ 2-4 ਰੁਪਈਏ ਹੋਣਗੇ ਹੀ, ਮੈਂ ਕਿਹੜਾ ਕਦੀ ਇੰਨੀ ਬਰੀਕੀ ਨਾਲ ਪੁੱਛਿਆ ਲਿਖਿਆ ਕੁਝ।
ਚੱਲ ਮੇਰੀ ਗੱਲ ਸੁਣ, ਉਹ ਖੇਤੀਬਾੜੀ ਦਾ ਕਰਦਾ ਤੇ ਉਹ ਛੋੜੇਗੀ ਤੇ ਨਾਲ ਨਾਲ ਥੋੜਾ ਬਹੁਤਾ ਘਰ ਦਾ ਵੀ ਬਣ ਜਾਏਗਾ ਉਹਨਾਂ ਦਾ ਵੀ। ਹੁਣ ਤੁਹਾਨੂੰ ਮਹੀਨੋ ਮਹੀਨਾ ਤਨਖਾਹ ਮਿਲਦੀ ਹੈ, ਮੀਂਹ ਜਾਏ ਹਨੇਰੀ ਜਾਏ, ਤੁਹਾਨੂੰ ਕੋਈ ਫਿਕਰ ਤੇ ਨਹੀਂ ਨਾ।
ਤੇ ਉਹ
ਉਹਦੀ ਕਦੇ 6 ਮਹੀਨੇ ਆਉਣੀ ਹੈ।
ਮੰਮੀ, ਸਾਡੀ ਤੇ ਗੱਲ ਇਹ ਵੀ ਸਰਕਾਰੀ ਨੌਕਰੀ ਆ, ਇਹ ਤੇ ਪ੍ਰਾਈਵੇਟ ਕੰਮ ਆ, ਇਹ ਨਾਲੇ ਕਿੱਦਾਂ ਦਾ ਹੋਇਆ?
ਮੈਂ ਤਾਂ ਉਹਨਾਂ ਨੂੰ ਫਿਰ ਵੀ ਸਮਝਾ ਕੇ ਵੇਖ ਲਿਓ ਭਾਬੀ ਉਹਨਾਂ ਨੂੰ, ਉਹਨੂੰ ਕਹੋ ਵੀ ਚੁੱਪ ਕਰਕੇ ਜੇ ਬਹੁਤੀ ਗੱਲ ਨਾ ਇਹ ਜ਼ਿਆਦਾ ਜਿੱਦ ਕਰੇਗੀ ਤੇ ਕੋਈ ਨਹੀਂ, ਮੈਂ ਕੋਈ ਦੇ ਦਾਂਗਾ 10-20 ਹਜ਼ਾਰ ਰੁਪਇਆ ਤੇ ਇੱਥੇ ਸੂਟ ਸਾਟ ਦੋ ਚਾਰ ਜੋ ਮਸ਼ੀਨ ਮਸ਼ਾਨ ਲਿਆਉਂਦੇ ਨਾ ਸੀਨ ਸਾਨ ਵਾਲੀ ਕੋਈ, ਉਹ ਲਿਆ ਕੇ ਇੱਥੇ ਕੰਮ ਹੀ ਆਪਣਾ ਕਰੀ ਜਾਣ।
ਸਾਡੇ ਕੋਲੋਂ ਤੇ ਮੰਮੀ ਕੋਰੀ ਨਾ ਵਾ, ਤੇ ਤੁਸੀਂ ਵੀ ਐਵੇਂ ਨਾ ਝੂਠਾ ਨਾ ਦਲਾਸਾ ਦਿੰਦੇ ਰਹੋ। ਅਸੀਂ ਕਿੱਥੋਂ ਕਰਨਾ? ਸਾਡੇ ਤੇ ਮੰਮੀ ਆਪਣੇ ਖਰਚੇ ਨਹੀਂ ਮਾਣ ਹੁੰਦੇ।
ਮੇਰੀ ਸੁਣੋ ਗੱਲ, ਤੁਹਾਡੇ ਕਾਹਦੇ ਖਰਚੇ ਨੇ?
ਮੰਮੀ, ਪਤਾ ਗੱਲ ਕੀ ਆ, ਸਾਡੇ ਪੈਸੇ ਆਉਂਦੇ ਹੀ ਦੇਖਦੇ ਆ, ਉੱਥੇ ਟੈਕਸ ਟੁਕਸ ਫੰਡ ਫੁੰਡ ਹੋਰ ਬਥੇਰੇ ਕੱਟ ਲੈਂਦੇ ਆ, ਤੇ ਇੱਕ ਦੋ ਵਿੱਚ ਮੈਂ ਸਹੀ ਪੁੱਛਣ ਲਾਉਣਾ ਵੀ ਚੁੱਕਿਆ ਹੀ ਕੋਈ ਮੈਨੂੰ ਕੰਮ ਹੀ, ਤਦ ਕਰਕੇ ਮਾਂ ਕੰਨਾਂ ਘੇਚੀ ਆ ਕੰਮ।
ਅੱਛਾ, ਮੇਰੀ ਸੁਣ ਗੱਲ ਲਵ।
ਹਾਂਜੀ।
ਤੈਨੂੰ ਨੌਕਰੀ ਦਵਾਈ ਹੈ, ਤੇਰੇ ਤੇ ਵੀ ਕਿੰਨੀ ਵੱਡੀ ਦਿੱਤੀ ਹੈ, ਤੇ ਜੇ ਇਹਨੂੰ ਕੋਰਸ ਕਰਵਾਇਆ ਤੇ ਤਾਂ ਕਿੰਨੇ ਪੈਸੇ ਲੱਗੇ ਨੇ? ਚੱਲ ਇਹਦੀ ਤੇ ਮੈਨੂੰ ਨਹੀਂ ਸੀ ਉਮੀਦ, ਤੇ ਲਵ ਤੂੰ ਵੀ ਮੈਨੂੰ ਕੋਰਾ ਜਵਾਬ ਦੇਣ ਡਿਆ ਵਾ, ਇਹ ਗੱਲ ਚੰਗੀ ਨਹੀਂ ਗੀ।
ਨਹੀਂ ਨਹੀਂ ਮੰਮੀ, ਮੈਂ ਜਵਾਬ ਨਹੀਂ ਦੇਣ ਡਿਆ, ਫਿਰ ਵੀ ਜਿੰਨਾ ਮੇਰਾ ਹੋ ਸਕੇਗਾ ਕਰਾਂਗਾ, ਪਰ ਮੈਂ ਨਾ ਵੀ ਮੇਰੀ ਐਵੇਂ ਹੋਂ ਤੇ ਨਾ ਰਿਓ ਹੈਗਾ ਵੀ ਇਹਦੇ ਕੋਲ ਕਿੰਨੇ ਕੁ ਪੈਸੇ ਆ। ਮੈਂ ਤੇ ਆਪ ਬੜਾ ਕੰਨੋਂ ਕੇ ਹੋਇਆ ਵਾਂ। ਹਾਂ, ਜਿੰਨਾ ਹੋ ਸਕੇਗਾ ਮੈਂ ਕਰਾਂਗਾ, ਤਾਂ ਇਹ ਨਹੀਂ ਗੱਲ ਕਰਾਂਗਾ ਵੀ ਕਰਾਂਗਾ ਨਹੀਂ, ਪਰ ਥੋੜਾ ਜਿਹਾ ਤੁਸੀਂ ਵੀ ਚੀਜ਼ ਨੂੰ ਸਮਝੋ।
ਮੈਂ ਤਾਂ ਸੋਚਿਆ ਸੀ ਵੀ ਚੱਲ ਕੋਈ ਨਹੀਂ, ਜੇ ਉਹ ਘਰ ਕਰਦਾ ਵਾ ਤੇ ਉਹ ਵੀ ਆਪਣਾ ਕੋਈ ਕੰਮ ਛੋਹ ਲੇਗੀ ਕਾਰੋਬਾਰ, ਤੇ ਇਸੇ ਤਰ੍ਹਾਂ ਕੋਈ ਆਪਣਾ ਬਣਾ ਲੇਗੀ ਉਹ ਵੀ।
ਉਹ ਮੰਮੀ, ਚੰਗਾ ਭਲਾ ਤੇ ਟਾਈਮ ਪਾਸ ਹੋਣ ਡਿਆ ਵਾ, ਤੁਸੀਂ ਉਹਨੂੰ ਹੋਰ ਹੀ ਪਾਸੇ ਭਾਬੀ ਨੂੰ ਲਾਉਣ ਡੇ ਜੇ। ਮੁੜ ਕੇ ਤੁਸੀਂ ਇਹ ਹੱਥਾਂ ਨਾਲ ਵੇਖਣਾ, ਨਾਲੇ ਤੇ ਆਪ ਰਸੋਈ 'ਚ ਫਸੇ ਰਿਹਾ ਕਰੋਗੇ। ਕੀ ਫਾਇਦਾ ਇਹਨਾਂ ਚੀਜ਼ਾਂ ਦਾ? ਜਦੋਂ ਅਸੀਂ ਦੋ ਡੇ ਤੇ ਹੈਗੇ ਆ ਕਰਨ ਬਾਹਰ ਜਾਣ ਡੇ, ਤੇ ਸਾਰੇ ਟੱਬਰ ਨੇ ਕਿੱਧਰ ਜਾਣਾ ਵਾ?
ਮੇਰੀ ਸੁਣੋ ਗੱਲ, ਤੁਹਾਡੇ ਤੋਂ ਉਹਨਾਂ ਨੂੰ ਕਾਹਦੀ ਆਸ ਹੈ? ਮੇਰੇ ਜਿਉਂਦਿਆਂ ਜਿਉਂਦਿਆਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਡਏ ਹੋ ਤੇ ਮਗਰੋਂ ਕੀ ਕਰੋਗੇ? ਤੁਹਾਡੇ ਦਿਲ 'ਚ ਨਾ ਉਂਝ ਖੋਟ ਹੈ ਦੋਵਾਂ 'ਚ। ਤੁਹਾਡੇ ਨਾਲ ਉਹਨੇ ਇੰਨਾ ਕੀਤਾ ਤੇ ਤੁਸੀਂ ਹੁਣ ਠੋਕਵਾਂ ਜਵਾਬ ਦੇਣ ਡਏ ਦੋਵੇਂ।
ਉਹ ਮੰਮੀ, ਐਵੇਂ ਗੁੱਸਾ ਤੁਸੀਂ ਕਰਨ ਡੇ ਜੇ, ਗੁੱਸੇ ਵਾਲੀ ਕੋਈ ਗੱਲ ਤੇ ਹੈ ਨਹੀਂ ਆ। ਸਿੱਧੀ ਗੱਲ ਤੁਹਾਨੂੰ ਸਮਝਾਈਏ ਤੇ ਪੁੱਠੇ ਪਾਸੇ ਜਾਂਦੇ ਜੇ। ਇਹਨਾਂ ਨੇ ਵੀ ਨਾ ਪੈਸੇ ਜ਼ਿਆਦਾ ਖਰਾਬ ਕਰ ਦੇਣਾ ਦਾ ਇਰਾਦਾ ਬਣ ਡਿਆ ਵਾ ਵੀ ਜੇ ਕੋਈ 2-4 ਰੁਪਏ ਹੈ ਹੀ ਆ ਮਿਹਨਤ ਨਾਲ ਕਮਾਈ ਤੇ ਖਰਾਬ ਕਰਕੇ ਬਹਿ ਜਾਈਏ। ਬੜੀ ਬੁਟੀਕ ਦੀ ਦੁਕਾਨ ਚੱਲਦੀ ਆ ਨਾ, ਬੜੇ ਪੈਸੇ ਆਉਂਦੇ ਆ।
ਮੈਂ ਤੁਹਾਨੂੰ ਦੱਸਤਾ ਵੀ ਤੁਸੀਂ ਨਹੀਂ ਪੈਸਾ ਕੋਈ ਵੀ ਦੇਣਾ। ਕਿੱਡੀ ਚਲਾਕ ਆ, ਪਿੱਛੇ ਪਿੱਛੇ ਆ ਗੇਮਾਂ ਖੇਡਦੀ ਆ, ਮੰਮੀ ਨੂੰ ਆਪਣੇ ਗੱਲਾਂ 'ਚ ਲਿਆਉਂਦੀ ਆ ਵੀ ਮੈਨੂੰ ਬੁਟੀਕ ਖੋਲ ਦੋ। ਇਹ ਤੇ ਮੇਰੇ ਬਰਾਬਰ ਦੀ ਹੋਣ ਨੂੰ ਫਿਰਦੀ ਆ।
ਹੋਰ ਹੀ ਖਾਨੇ ਗੱਲ ਤੇ ਪਾਤੀ ਹੈ ਜਾ ਕੇ। ਮੇਰੇ ਹਿਸਾਬ ਨਾਲ ਪਿੰਦਰ ਨੇ ਵੀ ਜ਼ਰੂਰ ਇਹਨਾਂ ਬਹਿ ਕੇ ਦੋਵਾਂ ਜੀਆਂ ਨੇ ਰਾਇ ਕੀਤੀ ਹੋਣੀ ਆ ਵੀ ਇਦਾਂ ਕਰਦੇ, ਇਦਾਂ ਪੈਸੇ ਲਵਾਉਂਦੇ ਆ। ਕੋਈ ਨਹੀਂ ਇਹਨਾਂ ਦਾ ਹਾਲ ਤੇ ਮੰਮੀ ਵੀ ਉਹ ਜੀ ਲਾਈ ਲੱਗਾ ਮਗਰੇ ਲੱਗ ਜਾਂਦੀ ਹੈ ਜੀ, ਬੁਟੀਕ ਦੀ ਦੁਕਾਨ ਛੇਤੀ ਪਾ ਦਈਏ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾਵਾਂਗੀ। ਮੰਮੀ, ਜਿਹੜੇ ਮੈਂ ਸ਼ਹਿਰ ਸੂਟ ਦਿੰਨੀ ਆ ਨਾ ਸਵਾਈ, ਤੇ ਉਹ ਮੈਂ ਸਵਾਈ ਨੂੰ ਦੇ ਦਿਆ ਕਰਾਂਗੀ।
ਹਾਂ, ਆਹ ਗੱਲ ਸਹੀ ਹੈ ਕਰਨੀ ਤੇਰੀ ਬਿਲਕੁਲ।
ਆਹ
ਤੂੰ ਕਹਿ ਵੀ ਮੰਮੀ ਨੇ ਪੈਸੇ ਲੈਣੇ ਆ ਨਾ, ਵੀ ਇਹਨੇ ਚੱਲ 2-4 ਰੁਪਏ ਇਹਨੂੰ ਵੀ ਆਉਣ ਆਪਣਾ।
ਆਹ
ਤੇ ਇਦਾਂ ਕਰਦੀ, ਮੈਂ ਕਿਹਾ ਮੈਂ ਇੰਨੇ ਸੂਟ ਸਵਾਉਣੀ ਉੱਥੇ ਤੇ ਮੈਂ ਮੈਂ ਇਹਨੂੰ ਦੇ ਦਾਂ, ਨਾਲੇ ਤੇਰਾ ਵੀ ਫਾਇਦਾ।
ਆ 7-8 ਹਜ਼ਾਰ ਰੁਪਇਆ ਜਿਹੜਾ ਮੈਂ ਉੱਥੇ ਦਿੰਨੀ ਆ, ਉਹ ਇਹਨੂੰ ਦੇ ਦਿਆ ਕਰਾਂਗੀ।
ਭਲਾ ਕਿੱਦਾਂ?
ਹਮ।
ਤੂੰ ਇਹਨੂੰ ਪਤਾ ਕਰਿਆ ਕਰੀ, ਜੇ ਉੱਥੇ ਸੂਟ ਦੇ ਮੰਨ ਲਾ 500 ਦੇ ਨਹੀਂ ਚਾਹੇ 1000 ਦੇ ਨਹੀਂ ਆ, ਇਹਨੂੰ 200 ਘੱਟ ਦੇ ਤਾਂ ਇਹਨੇ ਕਿਹੜਾ ਵੀ ਘਰ 'ਚ ਕੋਈ ਗੱਲ ਕਰਨੀ ਆ। ਨਾਲੇ ਆਪਣਾ ਪੈਸਾ ਫਾਇਦਾ, ਦੋ ਇਹਦੇ ਨਾਲ ਹੋ ਜਾਣੇ ਸ਼ਿਕਾਰ, ਇੱਕ ਤੇ ਫਾਇਦਾ ਤੇ ਇੱਕ ਨਾਲੇ ਇਹਨਾਂ ਦੇ ਜਿਹੜੇ ਮਨ 'ਚ ਆ ਖਿਆਲ ਆ ਉੱਥੇ ਦੁਕਾਨ ਪਾਈਏ, ਉੱਥੇ ਪਾਈਏ, ਤੇ ਉਹ ਵੀ ਗੱਲ ਆਪੇ ਨਿਬੜ ਜੂਗਾ ਤੇ ਮੰਮੀ ਵੀ ਖੁਸ਼ ਹੋ ਜੂਗੀ।